ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਉਮੀਦ ਕਰਦੇ ਹਾਂ ਤੁਸੀਂ ਤੰਦਰੁਸਤ ਤੇ ਠੀਕ ਹੋਵੋਗੇ। ਅਸੀਂ ਬਹੁਤ ਟਾਈਮ ਬਾਅਦ ਦੋਨੇ ਮਾਂ ਪੁੱਤ ਵੀਡੀਓ ਬਣਾ ਰਹੇ ਹਾਂ, ਕਿਉਂਕਿ ਤੁਹਾਨੂੰ ਪਤਾ ਇੱਕ ਤਾਂ ਵਿਆਹ ਵੂਹ ਚੱਲੀ ਜਾਂਦੇ ਨੇ ਤੇ ਇੱਕ ਫਿਰ ਟਾਈਮ ਨਹੀਂ ਲੱਗਦਾ ਜੀ ਸਾਨੂੰ ਦੋਨਾਂ ਨੂੰ ਇਕੱਠਿਆਂ ਨੂੰ। ਤੇ ਅੱਜ ਇੱਕ ਵਧੀਆ ਨੁਕਤਾ ਹਨਾ, ਜਿਹੜਾ ਹਰ ਇੱਕ ਕਿਸਾਨ ਦੇ ਵਰਤੋਂ ਵਾਲਾ ਗਾ, ਆਪਾਂ ਨੂੰ ਬਈ ਭਾਜੜਾਂ ਪੈ ਜਾਂਦੀਆਂ ਨੇ ਤੇ ਇਲਾਜ ਆਪਣੇ ਘਰੇ ਆ ਕਿ ਨਹੀਂ ਮਾਂ?
ਹੂੰ।
ਆਪਣੇ ਬਈ ਬਹੁਤ ਪ੍ਰੋਬਲਮ ਆ ਗਈ ਮੱਝਾਂ ਨੂੰ, ਜਿਵੇਂ ਮੱਝਾਂ ਸੂਣ ਤੋਂ ਪਹਿਲਾਂ ਜਾਂ ਬਾਅਦ ਚ ਭਾਰ ਪੈਣ ਲੱਗ ਜਾਂਦਾ ਜਾਂ ਪਿੱਛਾ ਦਿਖਾਉਣ ਲੱਗ ਜਾਂਦੀਆਂ ਨੇ ਤੇ ਸਾਰਿਆਂ ਨੂੰ ਪਰੇਸ਼ਾਨੀ ਰਹਿੰਦੀ ਹੈ। ਤੇ ਉਹਦਾ ਹੱਲ ਐ ਮੰਨ ਲਓ ਵੀ ਕੋਈ ਅੰਗਰੇਜ਼ੀ ਦਵਾਈ ਕੰਨੀ ਭੱਜਦਾ, ਕੋਈ ਕਿੱਧਰ ਭੱਜਦਾ ਗਾ, ਤੇ ਕਰਨਾ ਮਹਾਰਾਜ ਨੇ ਹੁੰਦਾ, ਪਰ ਆਪਾਂ ਮਿਹਨਤ ਕਰ ਸਕਦੇ ਹਾਂ ਕਿ ਨਹੀਂ ਮਾਂ?
ਹਾਂ ਪੁੱਤ।
ਤੇ ਮੇਰੀ ਮਾਂ ਅੱਜ ਉਹਦੇ ਵਾਸਤੇ ਆਪਾਂ ਨੂੰ ਦੋ ਨੁਕਤੇ ਦੱਸੂਗੀ ਜਿਹੜੇ ਆਪਣੇ ਘਰੇ ਨੇ। ਥੋੜੀ ਜਿਹੀ ਆਪਾਂ ਮਿਹਨਤ ਕਰਨੀ ਆ, ਆਸਾਨੀ ਨਾਲ ਵਰਤਣ ਵਾਲੀਆਂ ਚੀਜ਼ਾਂ ਨੇ, ਆਮ ਮਿਲ ਜਾਣਗੀਆਂ ਹਨਾ। ਤੇ ਜੇ ਤੁਸੀਂ ਮਿਹਨਤ ਕਰੋਗੇ ਤਾਂ ਜ਼ਰੂਰ ਹੱਲ ਹੋਊਗਾ। ਤੇ ਇਹ ਨੁਕਤਾ ਆਪਣਾ ਬਾਈ ਹੈਗਾ, ਜਿਹੜੀਆਂ ਮੱਝਾਂ ਸੂਣ ਤੋਂ ਪਹਿਲਾਂ ਜਾਂ ਬਾਅਦ ਚ ਪਿੱਛਾ ਜਾਂ ਭਾਰ ਦਿਖਾਉਣ ਲੱਗ ਜਾਂਦੀਆਂ ਨੇ, ਠੀਕ ਆ ਮਾਂ? ਤੇ ਸਾਰੇ ਭਰਾਵਾਂ ਨੂੰ ਫਿਰ ਦੱਸ ਦਿਓ ਉਹ ਕਿਵੇਂ ਵਰਤਣਾ, ਕੀ ਟ੍ਰੀਟਮੈਂਟ ਆ, ਵੀ ਕਿੰਨੇ ਦਿਨ ਦੇਣਾਗਾ, ਕਿਹੜੀਆਂ ਮੱਝਾਂ ਨੂੰ ਦੇਣਾ, ਕਿਹੜੀਆਂ ਨੂੰ ਨਹੀਂ ਦੇਣਾ, ਕਿਹੜੇ ਟਾਈਮ ਦੇਣਾਗਾ।
ਹਾਂ ਹਾਂ ਪੁੱਤ।
ਉਹ ਸਤਿਆਨਾਸੀ ਸਰੋਂ ਲੈ ਕੇ ਆਉਣੀ ਹੈ।
ਹਾਂ ਹਾਂ।
ਠੀਕ ਹੈ, ਉਹਨੂੰ ਲਿਆ ਕੇ ਫਿਰ ਕਿਵੇਂ ਕੀ ਕਰਨਾ?
ਉਹ ਉਹ ਨਾ ਪੰਜ ਦਿਨਾਂ ਦੇ ਵਿੱਚ ਉਹਨੂੰ ਤੇ ਲੇਟੀ ਚ ਪਾ ਕੇ ਚਾਰ ਦੇ।
ਠੀਕ ਆ, ਵੀ ਪਾਈਆ ਪਾਈਆ ਪਾ ਲੇ ਇੱਕ ਦਿਨ ਦੀ, ਭਾਵੇਂ ਸੌ ਗ੍ਰਾਮ ਕਰ ਲੇ।
ਹਾਂ ਹਾਂ, ਵੀ ਕਈ ਵਾਰੀ ਪਹਿਲਾਂ ਥੋੜੀ ਜਿਹੀ ਪਾ ਕੇ ਦੇਵੇ ਪਸ਼ੂ, ਕਈ ਵਾਰੀ ਨਫ਼ਰਤ ਮੰਨ ਜਾਂਦਾ।
ਕਿੰਨੀ ਦੇਣੀ ਇੱਕ ਦਿਨ? ਠੀਕ ਹੈ।
ਥੋੜੀ ਥੋੜੀ ਪਾਈ ਜਾਵੇ ਤੇ ਤੜਕੇ ਖਾਲੀ ਪੇਟ ਚਾਰੇ।
ਠੀਕ ਹੈ। ਠੀਕ ਹੈ, ਜਿਹੜੀ ਸੱਤਿਆਨਾਸੀ ਸਰੋਂ ਆ, ਇੱਕ ਕਿਲੋ ਲੈ ਕੇ ਆਉਣੀ ਆ।
ਸੀ ਸਰੋਂ ਆ, ਹਾਂ, ਪਸਾਰੀ ਦੇ ਮਿਲੂ।
ਪਰ ਸੱਤਿਆਨਾਸੀ ਸਰੋਂ ਮਿੱਤਰੋ ਕਿਲੋ ਤੁਸੀਂ ਲੈ ਕੇ ਆਉਣੀ ਹੈ, ਪੰਜ ਛੇ ਦਿਨਾਂ 'ਚ ਚਾਰ ਦਿਓ, ਭਾਵੇਂ ਵੱਧ ਵੀ ਚਾਰ ਸਕਦਾ, ਕਈ ਮੌਕੇ ਪਸ਼ੂ ਨਹੀਂ ਵੱਧ ਵੀ, ਮਤਲਬ ਤੁਸੀਂ ਦੋ ਸੌ ਗ੍ਰਾਮ ਤੋਂ ਵੱਧ ਨਹੀਂ ਖਵਾਉਣੀ, ਘੱਟ ਖਵਾਉਣੀ ਹੈ।
ਹਾਂ ਹਾਂ ਪੁੱਤ, ਵੱਧ ਵੀ ਚਾਰੇ।
ਠੀਕ ਹੈ, ਜੇ ਸੌ ਗ੍ਰਾਮ ਖਾ ਲੂਗੀ ਤਾਂ ਨਹੀਂ, ਤੇ ਤੁਹਾਡਾ ਇਹ ਇੱਕ ਕਿਲੋ ਹੀ ਖਵਾਉਣੀ ਹੈ।
ਹਾਂ ਹਾਂ, ਕਿਲੋ ਨਾਲ ਜਮਾ ਟ੍ਰੀਟਮੈਂਟ ਪੂਰਾ ਵਧੀਆ ਸਹੀ ਆ। ਅੰਗਰੇਜ਼ੀ ਦਵਾਈ ਨਾਲ ਪੁੱਤ ਭਾਰ ਨਹੀਂ ਮੈਂ ਹਟਦਾ।
ਠੀਕ ਹੈ, ਵੀ ਆਹ ਕਿਲੋ ਚਾਰ ਦੇ ਚਾਰ ਦੇ ਬੰਦਿਆਂ ਨੂੰ ਠੀਕ ਹੋ ਜੂ, ਤੇ ਇਹ ਕਿਲੋ ਚਾਰ ਦੇ ਚਾਰ ਦੇ ਬਾਈ ਫਰਕ ਪੈ ਜੂਗਾ।
ਹਾਂ ਹਾਂ ਹਾਂ।
ਤੇ ਦੂਜਾ ਨੁਕਤਾ ਕਿਹੜਾ ਵਾ?
ਦੂਜਾ ਬਾਈ, ਉਹ ਬਾਈ ਫਰਮੋਆਂ ਦਾ ਭੋਰੜ ਸੂਤ ਕੇ ਤਿੰਨ ਕਿੱਲੋ ਤੋਲ ਕੇ ਉਹਨੂੰ ਛਾਵੇਂ ਸੁਕਾ ਦੇ।
ਠੀਕ ਹੈ, ਵੀ ਤਿੰਨ ਕਿਲੋ ਫਰਮਾਂ ਦੇ ਪੱਤੇ ਸੂਤ ਲਿਆਵੇ ਬੰਦਾ।
ਹਾਂ ਹਾਂ, ਸੁਕਾ ਕੇ ਤੇ ਉਹਨੂੰ ਪੀਸ ਲੈ ਮਿਕਸੀ 'ਚ।
ਠੀਕ ਹੈ।
ਤੇ ਉਹ
ਠੀਕ ਹੈ, ਲਿਆ ਕੇ ਮਿੱਤਰੋ ਗਿੱਲਾ ਹੋਊਗਾ ਉਹ, ਤੁਸੀਂ ਉਹਨੂੰ ਛਾਵੇਂ ਸੁਕਾਉਣਾ, ਧੁੱਪੇ ਨਹੀਂ ਸੁਕਾਉਣਾ।
ਹਾਂ, ਨਾ ਨਾ, ਧੁੱਪੇ ਨਹੀਂ ਸੁਕਾਉਣਾ।
ਠੀਕ ਹੈ।
ਤੇ ਫਿਰ ਉਹਦੇ ਪੰਜ ਹਿੱਸੇ ਬਣਾ ਲਏ, ਪੰਜ ਦਿਨ ਪਾਵੇ ਮੱਝ ਨੂੰ। ਤੇ ਕਾਸੇ 'ਚ ਹੀ, ਜਿਹੜੀ ਚੀਜ਼ ਮਰਜ਼ੀ ਚ ਪਾ ਦੇ, ਵੀ ਪਸ਼ੂ ਦੇ ਅੰਦਰ ਟੱਪਣਾ ਚਾਹੀਦਾ।
ਠੀਕ ਹੈ, ਉਹ ਕਾਹ ਚ ਪਾਉਣਾਗਾ? ਠੀਕ ਹੈ, ਕਿਹੜੇ ਟਾਈਮ ਦੇਣਾ ਉਹ?
ਉਹ ਵੀ ਸਵੇਰੇ ਖਾਲੀ ਪੇਟ।
ਠੀਕ ਹੈ, ਵੀ ਜੇ ਤਾਂ ਮੰਨ ਲਓ ਸਰੋਂ ਵਾਲਾ ਸੱਤਿਆਨਾਸੀ ਸਰੋਂ ਵਾਲਾ ਫਾਰਮੂਲਾ ਵਰਤ ਲਿਆ ਫਿਰ ਤਾਂ ਇਹ ਨਾ ਵਰਤਿਓ, ਜੇ ਇਹ ਵਰਤ ਲਿਆ ਤਾਂ ਉਹ ਨਾ, ਕਿਉਂ ਇਹ ਜਦੋਂ ਤੁਸੀਂ ਫਰਮਾ ਲਿਆਉਂਗੇ ਤਿੰਨ ਕਿਲੋ ਬਾਈ, ਜਦੋਂ ਸਾਵੇਂ ਸੁਕਾਤਾ ਤਾਂ ਇਹਦਾ ਵਜਨ ਘਟ ਜੂਗਾ, ਇਹਨੂੰ ਪੰਜ ਹਿੱਸਿਆਂ 'ਚ ਵੰਡ ਲਿਓ, ਕਿਉਂਕਿ ਗਿੱਲਾ ਹੋਊਗਾ ਤਿੰਨ ਕਿਲੋ ਵਜਨ ਵਾਹਵਾ ਹੋ ਜਾਊਗਾ।
ਹਾਂ ਹਾਂ ਹਾਂ, ਤਾਂ ਉਹ ਨਾ ਵਰਤੋ।
ਤੇ ਤੁਸੀਂ ਸੁਕਾ ਲਿਆ ਸਾਵੇਂ ਉਹਨੂੰ, ਉਦੋਂ ਬਾਅਦ ਮਿਕਸੀ ਤੇ ਪੀਹ ਕੇ ਪਾਊਡਰ ਬਣਾ ਲਿਓ ਤੇ ਆਪਦੀ ਬਾਟੀ ਕੌਲੀ ਨਾਲ ਵੰਡ ਕੇ ਤੁਸੀਂ ਸਵੇਰੇ ਦੇਣਾ ਵਾ ਇਹ, ਸਵੇਰੇ ਇਹ ਦੇਣਾਗਾ, ਠੀਕ ਹੈ।
ਹਾਂ ਹਾਂ।
ਇਹ ਦੋ ਨੁਕਤੇ ਨੇ, ਵਧੀਆ ਕੰਮ ਕਰਨਗੇ। ਸਾਰੀਆਂ ਦੋਨੇ ਚੀਜ਼ਾਂ ਆਮ ਨੇ। ਸੱਤਿਆਨਾਸੀ ਸਰੋਂ ਮਿਲ ਜੂ ਤੁਹਾਨੂੰ ਬੰਸਾਰੀਆਂ ਦਿਓ, ਤੇ ਜਿਹੜਾ ਫਰਮਾਂਗਾ ਆਮ ਹੀ ਆਪਣੇ ਕਿਤੇ ਨਾ ਕਿਤੇ ਜ਼ਰੂਰ ਮਿਲ ਜੂਗਾ ਤੁਹਾਨੂੰ। ਤੇ ਤੁਸੀਂ ਇਹ ਮੱਝ ਨੂੰ ਦਿਓ, ਇਹ ਚਾਰ ਦੇ ਚਾਰ ਦੇ ਫਰਕ ਪੂਰਾ ਪੈ ਜੂਗਾ।
ਹਾਂ ਹਾਂ ਬਾਈ।
ਤੇ ਇਹ ਟਰੀਟਮੈਂਟ ਆ, ਵੀਡੀਓ ਵੀਰ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਮੇਰੇ ਵਰਗੇ ਬਹੁਤ ਮੇਰੇ ਭਰਾ ਨੇ ਜਿਹੜੇ ਨਵੇਂ ਮੁੰਡੇ ਨੇ ਹਨਾ, ਤੇ ਮੱਝਾਂ 'ਚ ਰੁਚੀ ਵਧੀਆ ਹੋਈ ਆ, ਬਹੁਤ ਵਧੀਆ ਕੰਮ ਆ ਬਾਈ, ਤੇ ਦਿਲ ਲਾ ਕੇ ਕਰੋ ਹਨਾ, ਫਲ ਪਰਮਾਤਮਾ ਲਾਉਂਦਾ ਹੈਗਾ। ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।